ਭਾਰਤ ਲਈ ਮੋਸਟ ਵਾਂਟਡ ਮਸੂਦ ਅਜ਼ਹਰ। ਭਾਰਤ ਵੱਲੋਂ ਬਕਾਇਦਾ ਤੌਰ ਤੇ ਉਹਨਾਂ ਕੈਂਪਾਂ ਨੂੰ ਨਿਸ਼ਾਨਾ ਬਣਾਇਆ ਗਿਆ ਜਿਹੜੇ ਕੈਂਪ ਸਰਹੱਦ ਦੇ ਉੱਪਰ ਅੱਤਵਾਦੀਆਂ ਨੂੰ ਟ੍ਰੇਨਿੰਗ ਦੇਣ ਲਈ ਬਣਾਏ ਗਏ ਸੀ, ਕਿਉਂਕਿ ਪਾਕਿਸਤਾਨ ਦੀ ਜੇ ਗੱਲ ਕਰੀਏ ਤੇ ਪਾਕਿਸਤਾਨ ਦੇ ਬਹੁਤ ਸਾਰੇ ਅਜਿਹੇ ਇਲਾਕੇ ਨੇ ਜੋ ਸਰਹੱਦ ਦੇ ਬਿਲਕੁਲ ਨਜ਼ਦੀਕ ਨੇ ਔਰ ਉੱਥੋਂ ਦੇ ਜਿਹੜੇ ਕੁਝ ਇੱਕ ਲੋਕ ਨੇ ਜਿਹੜੇ ਕਿ ਮਤਲਬ ਭਾਰਤ ਦੀ ਇਸ ਆਬੋ ਹਵਾ ਤੋਂ ਪਰੇਸ਼ਾਨ ਨੇ, ਉਹਨਾਂ ਨੇ ਉੱਥੇ ਟ੍ਰੇਨਿੰਗ ਕੈਂਪ ਬਣਾਏ ਸੀ ਔਰ ਆਤੰਕਵਾਦੀਆਂ ਨੂੰ ਬਕਾਇਦਾ ਟ੍ਰੇਨਿੰਗ ਦੇ ਕੇ ਭਾਰਤ ਦੇ ਵਿੱਚ ਹਮਲੇ ਲਈ ਭੇਜਦੇ ਸਨ। ਭਾਰਤ ਨੇ ਉਹਨਾਂ ਨੂੰ ਨਿਸ਼ਾਨਾ ਬਣਾਇਆ। ਉਸ ਨਿਸ਼ਾਨੇ ਦੇ ਵਿੱਚ ਮੋਸਟ ਵਾਂਟਡ ਆਤੰਕਵਾਦੀ ਮਸੂਦ ਅਜ਼ਹਰ, ਉਸ ਦੇ 14 ਮੈਂਬਰ ਜਿਹੜੇ ਨੇ ਘਰ ਦੇ, ਉਹਦੀ ਵਾਈਫ, ਉਹਦਾ ਬੇਟਾ, ਉਹਦੇ ਭਰਾ ਤੇ ਹੋਰ ਸਾਕ ਸੰਬੰਧੀ ਜਿਹੜੇ ਸਨ, ਔਰ ਇਸ ਹਮਲੇ ਦੇ ਵਿੱਚ ਉਹ ਮਤਲਬ ਪੂਰੀ ਤਰ੍ਹਾਂ ਨੇਸਤੋ ਨਾਬੂਦ ਹੋ ਗਏ। ਮਸੂਦ ਅਜ਼ਹਰ ਰੋਂਦਾ ਰੋਂਦਾ, ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਕਾਸ਼ ਮੈਂ ਵੀ ਮਰ ਜਾਂਦਾ ਹੈ ਜਾਂ ਮੈਂ ਇਹਨਾਂ ਤੋਂ ਪਹਿਲਾਂ ਮਰ ਜਾਂਦਾ ਹੈ। ਅੱਜ ਪਤਾ ਲੱਗਾ ਜਦੋਂ ਘਰ ਦੇ ਵਿੱਚ ਅੱਗ ਲੱਗੀ ਹੈ। ਸੋ ਦੋਸਤੋ, ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਸੋ ਅੱਜ ਮੈਂ ਡਿਟੇਲ ਦੇ ਵਿੱਚ ਗੱਲ ਕਰਨ ਜਾ ਰਿਹਾ ਕਿ ਭਾਰਤ ਨੇ ਜਿਹੜੇ ਪਾਕਿਸਤਾਨ ਦੇ ਟ੍ਰੇਨਿੰਗ ਕੈਂਪ, ਉਹ ਟ੍ਰੇਨਿੰਗ ਕੈਂਪ ਜਿਨ੍ਹਾਂ ਦੇ ਵਿੱਚ ਸਿਰਫ ਆਤੰਕਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਔਰ ਭਾਰਤ ਦੇ ਵਿੱਚ ਅਟੈਕ ਕਰਨ ਲਈ ਭੇਜਿਆ ਜਾਂਦਾ ਸੀ, ਭਾਰਤ ਦੇ ਹਵਾਈ ਹਮਲਿਆਂ ਨੇ ਉਹਨਾਂ ਨੂੰ ਨੇਸਤੋ ਨਾਬੂਦ ਕਰਕੇ ਰੱਖ ਦਿੱਤਾ ਹੈ। ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਮਸੂਦ ਅਜ਼ਹਰ ਦੇ 14 ਪਰਿਵਾਰਕ ਮੈਂਬਰ, 14 ਪਰਿਵਾਰਕ ਮੈਂਬਰ ਇਸ ਹਮਲੇ ਦਾ ਸ਼ਿਕਾਰ ਹੋਏ ਨੇ ਔਰ ਨੇਸਤੋ ਨਾਬੂਦ ਹੋ ਚੁੱਕੇ ਨੇ। ਅੱਜ ਚਾਰੇ ਪਾਸੇ ਇੱਕ ਆਡੀਓ ਵਾਇਰਲ ਹੋ ਰਿਹਾ ਹੈ, ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਕਾਸ਼ ਉਹਨਾਂ ਤੋਂ ਪਹਿਲਾਂ ਮੈਂ ਮਰ ਜਾਂਦਾ ਹੈ ਔਰ ਮੈਂ ਹੁਣ ਇੱਥੇ ਕੀ ਕਰਾਂਗਾ ਵਗੈਰਾ ਵਗੈਰਾ। ਜੈਸੀ ਕਰਨੀ ਵੈਸੀ ਭਰਨੀ, ਕਿਉਂਕਿ ਮਰਨ ਨੂੰ ਤਾਂ ਤੂੰ ਵੀ ਮਰ ਸਕਦਾ ਸੀ, ਪਰ ਜੋ ਨਿਹੱਥੇ ਭਾਰਤੀਆਂ ਦਾ ਖੂਨ, ਮਾਸੂਮ ਬੱਚਿਆਂ ਦੀਆਂ ਜਿਹੜੀਆਂ ਚੀਕਾਂ ਨੇ, ਉਹਨਾਂ ਦੇ ਦਿਲਾਂ 'ਚੋਂ ਨਿਕਲਦੀਆਂ ਜਿਹੜੀਆਂ ਬਦਦੁਆਵਾਂ ਨੇ, ਉਹ ਅਸਰ ਕਰ ਰਹੀਆਂ ਨੇ। ਤੜਫ ਤੜਫ ਕੇ ਮਰੇਗਾ ਔਰ ਇਹ ਲੋਕ ਕਹਿ ਰਹੇ ਨੇ। ਸੋ ਇਸੇ ਕਰਕੇ ਕਹਿੰਦੇ ਆ ਕਿ ਜੈਸੀ ਕਰਨੀ ਹੈ ਵੈਸੀ ਭਰਨੀ ਹੈ। ਅੱਜ ਤੂੰ ਆਪਣੀਆਂ ਅੱਖਾਂ ਦੇ ਨਾਲ ਆਪਣੇ ਪਰਿਵਾਰ ਦੇ 14 ਮੈਂਬਰਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖ ਰਿਹਾ ਹੈ, ਸ਼ਾਇਦ ਉਹਨਾਂ ਦੀਆਂ ਲਾਸ਼ਾਂ ਵੀ ਤੁਹਾਡੇ ਤੱਕ ਨਹੀਂ ਪਹੁੰਚਣਗੀਆਂ। ਸੋ ਦੋਸਤੋ, ਇਸੇ ਕਰਕੇ ਕਹਿੰਦੇ ਆ ਕਿ ਕੋਈ ਵੀ ਸਟੈਪ ਚੱਕਣ ਤੋਂ ਪਹਿਲਾਂ ਸਾਨੂੰ ਜ਼ਰੂਰ ਸੋਚ ਤੇ ਵਿਚਾਰ ਕਰ ਲੈਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਸ ਦਾ ਖਮਿਆਨਾ ਜਿਹੜਾ ਹੈ ਉਹ ਭੁਗਤਣਾ ਵੀ ਪੈਣਾ ਹੈ। ਇਨ ਬਿਟਵੀਨ ਮੈਂ ਦੱਸ ਦਿਆਂ ਕਿ ਹਵਾਈ ਸੈਨਾ ਦੇ ਮੁਖੀ ਜਨਰਲ ਅਮਰਪ੍ਰੀਤ ਸਿੰਘ ਹੋਰਾਂ ਨੇ ਇਸ ਪੂਰੀ ਘਟਨਾ ਨੂੰ, ਇਸ ਪੂਰੀ ਘਟਨਾ ਦੀ ਜਿਹੜੀ ਸਕ੍ਰਿਪਟ ਹੈ ਉਹ ਤਿਆਰ ਕੀਤੀ ਔਰ ਆਤੰਕੀ ਟਿਕਾਣਿਆਂ ਦੇ ਉੱਪਰ ਹਮਲਾ ਕਰ ਦਿੱਤਾ ਹੈ। ਜਿਹੜੀ ਤਸਵੀਰ ਇਸ ਸਮੇਂ ਤੁਸੀਂ ਵੇਖ ਰਹੇ ਹੋ, ਇਹ ਨੇ ਜਨਰਲ ਹਵਾਈ ਸੈਨਾ ਦੇ ਮੁਖੀ ਜਨਰਲ ਅਮਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਆਤੰਕੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਔਰ ਉਹਨਾਂ ਨੂੰ ਨੇਸਤੋ ਨਾਬੂਦ ਕਰ ਦਿੱਤਾ ਹੈ। ਔਰ ਇੱਥੇ ਮੈਂ ਦੱਸ ਦਿਆਂ ਕਿ ਇਹ ਸਾਰੀ ਜਾਣਕਾਰੀ ਜਿਹੜੀ ਹੈ ਇਸ ਮੀਡੀਆ ਨੂੰ ਦਿੱਤੀ ਹੈ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਦੋ ਧੀਆਂ ਨੇ, ਦੋ ਧੀਆਂ ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਹੈ ਕਿ ਇੱਕ ਹੈ ਸੋਫੀਆ ਕੁਰੈਸ਼ੀ, ਜਿਨ੍ਹਾਂ ਨੇ ਆਰਮੀ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਹੈ ਔਰ ਕਿਸ ਤਰ੍ਹਾਂ ਹਮਲਾ ਕੀਤਾ, ਕਿਸ ਤਰ੍ਹਾਂ ਨਹੀਂ। ਉਸ ਤੋਂ ਬਾਅਦ ਹੀ ਦੂਸਰੀ ਕਮਾਂਡੈਂਟ ਹੈ ਵਿਓਮਿਕਾ ਸਿੰਘ, ਜਿਨ੍ਹਾਂ ਨੇ ਹਵਾਈ ਸੈਨਾ ਦੇ ਨਾਲ ਬਕਾਇਦਾ ਤੌਰ ਤੇ ਡਿਟੇਲ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਸੋ ਸਾਨੂੰ ਬੜਾ ਇਸ ਗੱਲ ਦਾ ਫਖਰ ਹੈ ਕਿ ਪਲ ਪਲ ਦੀ ਜਾਣਕਾਰੀ ਕੁਰੈਸ਼ੀ ਮੈਡਮ ਔਰ ਵਿਓਮਿਕਾ ਸਿੰਘ ਵੱਲੋਂ ਦਿੱਤੀ ਗਈ ਹੈ। ਬਹੁਤ ਵੱਡੀ ਜਾਣਕਾਰੀ ਹੈ ਕਿ ਜਦੋਂ ਕੱਲ ਕੈਮਰੇ ਦੇ ਸਾਹਮਣੇ ਮਤਲਬ ਇਹ ਦੋਹਾਂ ਹੀ, ਮਤਲਬ ਕਹਿ ਸਕਦੇ ਹਾਂ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਕਿ ਕਹਿ ਸਕਦੇ ਹਾਂ ਕਿ ਇੱਕ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹਨਾਂ ਨੇ ਕੱਲ ਜਾਣਕਾਰੀ ਦਿੱਤੀ ਹੈ ਔਰ ਬੜਾ ਫਖਰ ਮਹਿਸੂਸ ਹੋ ਰਿਹਾ ਸੀ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਪਾਕਿਸਤਾਨ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਵੀ ਸਾਡੇ ਪੁੰਛ ਇਲਾਕੇ ਦੇ ਵਿੱਚ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਦੱਸਿਆ ਜਾ ਰਿਹਾ ਕਿ 3 ਤੋਂ 4 ਲੋਕ ਜਿਹੜੇ ਹੈ ਇਸ ਹਮਲੇ ਦਾ ਸ਼ਿਕਾਰ ਹੋਏ ਨੇ, ਇਹ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਬਕਾਇਦਾ ਤੌਰ ਤੇ ਰਾਗੀ ਜਿਹੜਾ ਸ਼ਾਇਦ ਮੈਂ ਗਲਤੀ ਨਾ ਕਰਦਾ ਹੋਵਾਂ, ਅਮਰੀਕ ਸਿੰਘ ਨਾਮ ਦੱਸਿਆ ਜਾ ਰਿਹਾ, ਉਹ ਵੀ ਇਸ ਹਮਲੇ ਦਾ ਸ਼ਿਕਾਰ ਹੋ ਚੁੱਕੇ ਨੇ। ਸੋ ਭਾਰਤੀ ਸੈਨਾ ਦੀ ਜੇ ਗੱਲ ਕਰੀਏ ਤੇ ਸਾਨੂੰ ਬੜਾ ਫਖਰ ਹੈ ਸਾਡੀਆਂ ਸੈਨਾਵਾਂ ਦੇ ਉੱਪਰ, ਜੋ ਪੂਰੀ ਸ਼ਿੱਦਤ ਦੇ ਨਾਲ ਇੱਕ ਇੱਕ ਮੌਕੇ ਦੀ ਨਜ਼ਾਕਤ ਨੂੰ ਵੇਖ ਵੇਖ ਕੇ ਕਦਮ ਜਿਹੜਾ ਹੈ ਉਹ ਫੂਕ ਫੂਕ ਕੇ ਚੱਕ ਰਹੇ ਨੇ। ਔਰ ਮੁਸ਼ਕਲ ਇਹ ਹੈ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਜੋ ਪੀਸੀ ਜਾ ਰਹੀ ਇਸ ਸਮੇਂ, ਉਹ ਆਵਾਮ ਪੀਸੀ ਜਾ ਰਹੀ ਹੈ। ਇਹ ਨਹੀਂ ਹੈ ਕਿ ਅਟੈਕ ਹੁੰਦਾ ਉੱਥੇ ਉਹੀ ਹੀ ਲੋਕ ਮਰਨ, ਬਹੁਤ ਸਾਰੇ ਆਲੇ ਦੁਆਲੇ ਵਸਦੇ ਲੋਕ ਨੇ ਜਿਨ੍ਹਾਂ ਦੇ ਉੱਪਰ ਇਹ ਅਟੈਕ ਦਾ ਅਸਰ ਹੁੰਦਾ ਹੈ। ਹੁਣ ਜੇ ਕੱਲ ਨੂੰ ਹੋਰ ਕੋਈ ਅਟੈਕ ਹੁੰਦਾ ਹੈ ਤੇ ਗੋਲਿਆਂ ਨੇ, ਮਿਜ਼ਾਈਲਾਂ ਨੇ, ਤੋਪਾਂ ਨੇ ਇਹ ਨਹੀਂ ਦੇਖਣਾ ਕਿ ਇਹ ਸ਼ਹਿਰੀ ਹੈ, ਸਿਵਲੀਅਨ ਹੈ ਜਾਂ ਕੌਣ ਹੈ, ਕਿੱਥੇ ਦਾ ਹੈ। ਉਹਨਾਂ ਨੇ ਤਾਂ ਆਪਣੀ ਜਿਹੜੀ ਜਗ੍ਹਾ ਫਿਕਸ ਕੀਤੀ ਹੈ, ਉੱਥੇ ਗਿਰਨਾ ਹੀ ਗਿਰਨਾ ਹੈ। ਇਹ ਬਹੁਤ ਅਲੱਗ ਗੱਲ ਹੈ ਕਿ ਉਸ ਦਾ ਸ਼ਿਕਾਰ ਸ਼ਹਿਰੀ ਲੋਕ, ਜਿਹੜੇ ਸ਼ਹਿਰੀ ਆਵਾਮ ਹੈ, ਉਹ ਬਣ ਜਾਂਦੀ ਹੈ। ਸੋ ਇਸ ਕਰਕੇ ਦੋਸਤੋ, 14 ਮੈਂਬਰ ਮਸੂਦ ਅਜ਼ਹਰ ਦੇ ਜਿਹੜੇ ਇੱਕੋ ਪਰਿਵਾਰ ਦੇ, ਉਹਦੀ ਵਾਈਫ, ਉਹਦਾ ਬੇਟਾ, ਉਹਦਾ ਭਰਾ, ਉਹਦੇ ਸਾਕ ਸੰਬੰਧੀ ਇਸ ਹਮਲੇ ਦਾ ਸ਼ਿਕਾਰ ਹੋਏ ਨੇ। ਔਰ ਦੱਸਿਆ ਜਾ ਰਿਹਾ ਕਿ 100 ਤੋਂ ਵੱਧ ਲੋਕ ਜਿਹੜੇ ਇਹਨੇ ਟ੍ਰੇਨਿੰਗ ਕੈਂਪਾਂ ਦੇ ਵਿੱਚ ਸੀ, ਉਹਨਾਂ ਦੀ ਜਿਹੜੀ ਹੈ ਇੱਥੇ ਮਤਲਬ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕੇ ਨੇ। ਬਾਕੀ ਜਿਸ ਤਰ੍ਹਾਂ ਦੀ ਵੀ ਅਪਡੇਟ ਆਏਗੀ ਇਸ ਪੂਰੀ ਘਟਨਾ ਨੂੰ ਲੈ ਕੇ, ਅਸੀਂ ਤੁਹਾਡੇ ਨਾਲ ਰੂਬਰੂ ਹੋਵਾਂਗੇ। ਪਰ ਇੱਕ ਗੱਲ ਜ਼ਰੂਰ ਹੈ ਦੋਸਤੋ, ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰੀਏ ਕਿ ਆਪਾਂ ਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ। ਜੇ ਬਲੈਕ ਆਊਟ ਦਾ ਪ੍ਰਸ਼ਾਸਨ ਵੱਲੋਂ ਹੁਕਮ ਆਉਂਦਾ ਹੈ ਤੇ ਉਸ ਨੂੰ ਇਨ ਬਿਨ ਉਸ ਦੀ ਪਾਲਣਾ ਕਰਨੀ ਚਾਹੀਦੀ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀ ਘਟਨਾ ਸਾਡੇ ਆਲੇ ਦੁਆਲੇ ਨਾ ਹੋਵੇ। ਬਹੁਤ ਸਾਰੇ ਸ਼ਰਾਰਤੀ ਲੋਕ ਨੇ, ਰਾਤ ਵੀ ਬਹੁਤ ਸਾਰੇ ਮਤਲਬ ਦੇਖਣ ਨੂੰ ਮਿਲਿਆ ਕਿ ਲੋਕ ਪਟਾਕੇ ਚਲਾਉਂਦੇ ਨੇ। ਇੱਕ ਤਾਂ ਵੈਸੇ ਹੀ ਲੋਕ ਪਰੇਸ਼ਾਨ ਨੇ ਇਹਨਾਂ ਹਾਲਾਤਾਂ ਦੇ ਉੱਪਰ, ਇੱਕ ਆਪਾਂ ਕਿਉਂ ਪਟਾਕੇ ਚਲਾ ਰਹੇ ਹਾਂ? ਔਰ ਮਤਲਬ ਪਟਾਕੇ ਵੀ ਇਸ ਤਰ੍ਹਾਂ ਦੇ ਆ ਕਿ ਉਹਦੀਆਂ ਰੀਲਾਂ ਬਣਨ ਲੱਗ ਪਈਆਂ। ਸੋ ਇਸ ਕਰਕੇ ਮੌਕੇ ਦੀ ਨਜ਼ਾਕਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਸ਼ਾਸਨ ਦਾ ਸਾਨੂੰ ਸਾਥ ਦੇਣਾ ਚਾਹੀਦਾ ਹੈ। ਇਹ ਪਟਾਕਿਆਂ ਦੀ ਆਵਾਜ਼ਾਂ, ਬੰਬਾਂ ਦੀਆਂ ਆਵਾਜ਼ਾਂ, ਇਹਨਾਂ ਤੋਂ ਸਾਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਮਤਲਬ ਕਹਿ ਸਕਦੇ ਹਾਂ ਕਿ ਚਲਦੇ ਫਿਰਦੇ ਹੀ ਆਪਾਂ ਲੋਕ ਨਜ਼ਰ ਆ ਰਹੇ ਆ, ਅੰਦਰੂਨੀ ਤੌਰ ਤੇ ਸਾਡੇ ਅੰਦਰ ਕੁਝ ਵੀ ਨਹੀਂ ਹੈ। ਸੋ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਸ਼ਾਂਤੀ ਬਣਾਏ ਰੱਖਣਾ ਔਰ ਜਿਹੜੇ ਸਰਹੱਦਾਂ ਦੇ ਉੱਪਰ ਆਪਣੇ ਦੇਸ਼ ਦੀ ਰਾਖੀ ਕਰ ਰਹੇ ਨੇ ਉਹਨਾਂ ਤੇ ਕਿਰਪਾ ਦਇਆ ਰੱਖਣਾ ਔਰ ਉਹਨਾਂ ਦੇ ਪਰਿਵਾਰਾਂ ਦੇ ਉੱਪਰ ਦਇਆ ਤੇ ਮਿਹਰ ਰੱਖਣਾ। ਇਹੀ ਮੈਂ ਆਖਰ ਦੇ ਵਿੱਚ ਕਹਿਣਾ ਚਾਹਾਂਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।